ਜਗ੍ਹਾ ਦੇ ਉੱਤੇ ਪਹਿਲਾਂ ਹੀ ਤਿੰਨ ਚਾਰ ਮੌਤਾਂ ਹੋ ਚੁੱਕੀਆਂ, ਜੇ ਦੱਸ ਦਈਏ ਤਾਂ ਔਨ ਰਿਕਾਰਡ ਹੈ। ਤਾਂ ਹੁਣ ਇਹ ਕਿਸ ਚੀਜ਼ ਕਰਕੇ ਹੋ ਰਹੀ ਆ, ਕਿਹੜੀ ਗਲਤੀ ਕਰਕੇ ਇੱਥੇ ਹਾਦਸਾ ਵਾਪਰਦਾ ਹੈ? ਕਾਰਨ ਕੀ ਆ ਕਿ ਇੱਕ ਲਿੰਕ ਰੋਡ ਜਦੋਂ ਪਨਿਆੜ ਤੋਂ ਬਾਈਪਾਸ ਹਾਈਵੇ ਤੇ ਚੜ੍ਹਦੇ ਆ, ਗੁਰਦਾਸਪੁਰ ਤੋਂ ਤਸਵੀਰਾਂ ਆਈਆਂ ਨੇ ਸਾਡੇ ਕੋਲ, ਤਾਂ ਜਦੋਂ ਅਸੀਂ ਹਾਈਵੇ ਤੇ ਚੜ੍ਹਦੇ ਆ ਤੇ ਇੱਕ ਢਾਬੇ ਦੇ ਕੋਲ ਗੱਡੀਆਂ, ਟਰੱਕ ਜਿਹੜੇ ਆ ਉਹ ਲੱਗੇ ਰਹਿੰਦੇ ਆ ਢਾਬੇ ਦੇ ਬਿਲਕੁਲ ਸਾਹਮਣੇ ਤੇ ਰੋਡ ਦੇ ਉੱਤੇ। ਹੁਣ ਜੋ ਲਿੰਕ ਰੋਡ ਤੋਂ ਗੱਡੀ ਚੜ੍ਹੇਗੀ ਤਾਂ ਉਸ ਨੂੰ ਉਸ ਦੇ ਉੱਤੋਂ ਦੀ ਜਾਣਾ ਪੈਂਦਾ, ਟਰਨ ਹੋਣਾ ਪੈਂਦਾ ਟਰਾਲੇ ਦੇ ਉੱਤੋਂ ਦੀ, ਟਰਾਲੇ ਦੇ ਬਿਲਕੁਲ ਉੱਪਰ ਵਾਲੀ ਸਾਈਡ ਤੋਂ ਦੀ। ਤਾਂ ਪਿੱਛੋਂ ਆ ਰਹੀਆਂ ਤੇਜ਼ ਰਫ਼ਤਾਰ ਕਾਰਾਂ ਜੋ ਗੁਰਦਾਸਪੁਰ ਵੱਲੋਂ ਆ ਰਹੀਆਂ, ਪਠਾਨਕੋਟ ਨੂੰ ਜਾ ਰਹੀਆਂ, ਫਿਰ ਉਹਨਾਂ ਦੀ ਲਪੇਟ ਵਿੱਚ ਬੰਦਾ ਆ ਜਾਂਦਾ। ਤਾਂ ਇਹ ਢਾਬੇ ਵਾਲੇ ਦੀ ਡਿਊਟੀ ਬਣਦੀ ਆ ਕਿ ਆਪਣੀਆਂ ਗੱਡੀਆਂ ਵਾਸਤੇ ਹੋਰ ਜਗ੍ਹਾ ਬਣਾਵੇ, ਤਾਂ ਇਹ ਰੋਡ ਦਾ ਹਿੱਸਾ ਜਿਹੜਾ ਖਾਲੀ ਰੱਖੇ। ਇਹ ਵੀ ਤੁਹਾਨੂੰ ਦੱਸ ਦਈਏ ਕਿ ਜੋ ਪੁਲਿਸ ਦੀਆਂ ਟੀਮਾਂ ਉੱਥੇ ਸੇਫਟੀ ਵਾਸਤੇ ਖੜਦੀਆਂ ਨੇ, ਉਹਨਾਂ ਨੂੰ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਭਾਈ ਸਾਹਿਬ, ਇਹ ਗੱਡੀਆਂ ਖੜਨੀਆਂ ਇੱਥੋਂ ਬੰਦ ਕਰੋ, ਗੱਡੀਆਂ ਥੋੜ੍ਹੀਆਂ ਅੰਦਰ ਕਰੋ, ਢਾਬੇ ਵਾਲੇ ਨੂੰ ਬੋਲੋ ਵੀ ਆਪਣੀ ਜਗ੍ਹਾ ਤੇ ਖੜੀਆਂ ਕਰੇ, ਰੋਡ ਦਾ ਕੰਢਾ ਛੱਡ ਦੇਵੇ। ਜਦੋਂ ਲਿੰਕ ਰੋਡ ਤੋਂ ਜਾ ਕੇ ਲੋਕੀ ਰੋਡ ਤੇ ਚੜ੍ਹਦੇ ਆ ਤਾਂ ਫਿਰ ਮੁਸ਼ਕਿਲ ਆਉਂਦੀ ਆ ਕਿ ਉਹਨਾਂ ਨੂੰ ਟਰਨ ਹੋਣ ਨੂੰ ਜਗ੍ਹਾ ਨਹੀਂ ਮਿਲਦੀ, ਤਾਂ ਉਹ ਕਈ ਵਾਰੀ ਇਹ ਹਾਦਸਾ ਜਿਹੜਾ ਇਹ ਵਾਪਰ ਜਾਂਦਾ। ਤਾਂ ਲੋਕ ਨਹੀਂ ਇਹ ਗੱਲ ਨੂੰ ਸਮਝ ਰਹੇ, ਢਾਬੇ ਵਾਲਾ ਪਤਾ ਨਹੀਂ ਕਿਉਂ ਨਹੀਂ ਸਮਝ ਰਿਹਾ। ਔਰ ਢਾਬੇ ਵਾਲੇ ਨੂੰ ਅਸੀਂ ਇਹੀ ਸੁਨੇਹਾ ਦਿੰਦੇ ਆ ਕਿ ਭਰਾ ਮੇਰੇ, ਜੇ ਤੇਰੇ ਕੋਲ ਕਸਟਮਰ ਆਉਂਦੇ ਆ, ਟਰਾਲੇ ਲੈ ਕੇ, ਟਰੱਕ ਲੈ ਕੇ ਆਉਂਦੇ ਆ, ਤੇ ਜ਼ਰੂਰ ਆਪਣਾ ਇੱਕ ਬੰਦਾ ਖੜਾ ਕਰ ਤੇ ਇਹਨਾਂ ਦੀ ਜਗ੍ਹਾ ਜਿਹੜੀ ਆ ਉਹ ਚੇਂਜ ਕਰ, ਤੇ ਥੋੜਾ ਜਿਹਾ ਗਾਂਹ ਪਿਛਾਂਹ ਹੋ ਕੇ ਖੜਾ ਕਰ ਦੇ, ਨਾ ਪੰਗਾ ਲੈ। ਉਹ ਅੱਗੇ ਤਿੰਨ ਚਾਰ ਹਾਦਸੇ ਇੱਥੇ ਵਾਪਰ ਗਏ ਆ। ਤਾਂ ਜੋ ਸਾਨੂੰ ਸੂਤਰਾਂ ਨੇ ਦੱਸਿਆ ਕਿ ਇੱਥੇ ਬਹੁਤ ਸਾਰੇ ਹਾਦਸੇ ਪਹਿਲਾਂ ਵਾਪਰੇ ਆ ਕਿ ਜਦੋਂ ਪਿੰਡ ਤੋਂ ਲੋਕ ਨਿਕਲਦੇ ਆ, ਹਾਈਵੇ ਤੇ ਚੜ੍ਹਦੇ ਆ ਤੇ ਅੱਗੇ ਟਰਾਲਾ ਖੜਾ ਹੁੰਦਾ, ਟਰਾਲੇ ਦੇ ਉੱਤੇ ਦੀ ਟਰਨ ਕਰਨਾ ਪੈਂਦਾ ਤੇ ਉਧਰੋਂ ਤੇਜ਼ ਰਫ਼ਤਾਰ ਆਉਣ ਵਾਲੀਆਂ ਕਾਰਾਂ ਉਹਨੂੰ ਲਪੇਟ 'ਚ ਲੈ ਲੈਂਦੀਆਂ। ਤੇ ਜੇ ਟਰਾਲਾ ਹਟਵਾਂ ਹੋਵੇ ਤੇ ਜਿਹੜਾ ਟਰਨ ਕਰਕੇ ਉੱਤੇ ਚੜ੍ਹੇਗਾ ਉਹ ਸਲੋ ਨਜ਼ਦੀਕ ਦੀ ਵੀ ਚੜ੍ਹ ਸਕਦਾ ਹੈ। ਤਾਂ ਜਦੋਂ ਤੁਸੀਂ ਰੋਡ ਦੇ ਉੱਤੇ ਜਾ ਕੇ ਟਰਾਲੇ ਲਗਾ ਦਿੱਤੇ ਤੇ ਫਿਰ ਉਹ ਵਿਚਾਰੇ ਕਿੱਥੋਂ ਚੜ੍ਹਨਗੇ? ਤੇ ਹਾਦਸੇ ਤਾਂ ਵਾਪਰਦੇ ਆ ਤੇ ਜ਼ਿੰਮੇਵਾਰੀ ਢਾਬੇ ਵਾਲੇ ਦੀ ਬਣ ਜਾਣੀ ਆ। ਇਹ ਢਾਬੇ ਵਾਲਾ ਜ਼ਿੰਮੇਵਾਰ ਹੋ ਜਾਣਾ ਜੇ ਗਾਂਹ ਤੋਂ ਲੈ ਕੇ ਕੋਈ ਹਾਦਸਾ ਹੁੰਦਾ। ਢਾਬੇ ਵਾਲੇ ਦਾ ਫਰਜ਼ ਹੈ ਕਿ ਤੁਸੀਂ ਹਾਕਾਂ ਦੇਣ ਵਾਲਾ ਬੰਦਾ ਖਿਲਾਰਿਆ ਹੁੰਦਾ ਵਾ, ਆਮ ਢਾਬਿਆਂ ਤੇ ਖੜਿਆ ਹੁੰਦਾ ਵੀ ਆਓ ਜੀ ਆਓ, ਦਾਲ ਫਰਾਈ ਤੇ ਫਲਾਣਾ ਫਲਾਈ, ਤੇ ਉਹ ਹਾਕਾਂ ਦੇਣ ਵਾਲਾ ਰੋਡ ਤੇ ਤੁਹਾਡਾ ਖੜਾ ਹੁੰਦਾ, ਲੇਕਿਨ ਗੱਡੀਆਂ ਨੂੰ ਸਾਈਡ ਤੇ ਲਗਾਉਣ ਵਾਲਾ ਵੀ ਖੜਾ ਕਰੋ, ਜਿਸ ਦੇ ਨਾਲ ਇੱਥੇ ਸੇਫਟੀ ਹੋ ਸਕੇ। ਇਹ ਪਨਿਆੜ ਦੀਆਂ ਤਸਵੀਰਾਂ ਨੇ, ਪਨਿਆੜ ਗੁਰਦਾਸਪੁਰ ਗੰਨਾ ਮਿੱਲ ਤੋਂ ਬਿਲਕੁਲ ਪਹਿਲਾਂ, ਗੁਰਦਾਸਪੁਰ ਵੱਲੋਂ ਆਓ ਤੇ ਗੰਨਾ ਮਿੱਲ ਤੋਂ ਪਹਿਲਾਂ ਇੱਕ ਲਿੰਕ ਰੋਡ ਪਨਿਆੜ ਤੋਂ ਨਿਕਲ ਕੇ ਹਾਈਵੇ ਦੇ ਉੱਪਰ ਚੜ੍ਹਦਾ ਹੈ। ਇਸ ਹਾਈਵੇ ਦੇ ਨਾਲ ਜਦੋਂ ਟੱਚ ਕਰਦਾ ਤਾਂ ਇੱਥੇ ਆ ਕੇ ਪ੍ਰੋਬਲਮ ਆਉਂਦੀ ਆ। ਤਾਂ ਇਹ ਢਾਬੇ ਵਾਲੇ ਦੇ ਵਾਸਤੇ ਬਹੁਤ ਗਲਤ ਗੱਲ ਹੈ ਜੇ ਇਹ ਸਮਝਦਾਰੀ ਨਹੀਂ ਵਰਤੇਗਾ। ਔਰ ਅਸੀਂ ਪੁਲਿਸ ਨੂੰ ਬੇਨਤੀ ਕਰ ਦਈਏ ਕਿ ਅਸੀਂ ਇੱਕ ਦੋ ਮੈਸੇਜ ਦੇ ਚੁੱਕੇ ਹਾਂ, ਲੇਕਿਨ ਫਿਰ ਵੀ ਇੱਧਰ ਧਿਆਨ ਨਹੀਂ ਦਿੱਤਾ ਗਿਆ ਔਰ ਧਿਆਨ ਜਲਦੀ ਦਿੱਤਾ ਜਾਵੇ। ਜੇ ਕੋਈ ਹਾਦਸਾ ਵਾਪਰੇਗਾ ਤਾਂ ਜ਼ਿੰਮੇਵਾਰ ਹੁਣ ਕੌਣ ਹੋਵੇਗਾ, ਇਹ ਤੁਸੀਂ ਆਪਣਾ ਹਿਸਾਬ।